ਇਹ ਕੋਈ ਮੋਟਰਸਾਈਕਲ ਦਾ ਸ਼ੋਰੂਮ ਨਹੀਂ, ਸਗੋਂ ਥਾਣਾ ਹੈ। ਆਜੋ ਮਿਲਾਈਏ ਫਿਰ ਇੱਕ ਐਸੇ ਸਿਰਫਿਰੇ ਆਸ਼ਿਕ ਨਾਲ ਜਿਹਨੇ ਆਸ਼ਕੀ ਵੀ ਰੱਜ ਕੇ ਕੀਤੀ ਤੇ ਚੋਰੀ ਵੀ। ਸਹੇਲੀ ਨੂੰ ਮਿਲਣ ਜਾਂਦਾ ਸੀ ਤੇ ਆਉਂਦਾ ਆਉਂਦਾ ਮੋਟਰਸਾਈਕਲ ਚੱਕ ਲਿਆਉਂਦਾ ਸੀ ਰਾਹ ਚੋਂ। ਇਹ ਤਾਂ ਉਹੀ ਗੱਲ ਹੋਈ, ਨਾਲੇ ਫੁੱਲ ਤੇ ਨਾਲੇ ਫਲੀਆਂ। ਹੁਣ ਇਹਨੂੰ ਆਸ਼ਿਕ ਕਹੀਏ ਜਾਂ ਚੋਰ ਕਹੀਏ, ਭੂਤ ਦੋਨੇ ਚੀਜ਼ਾਂ ਦਾ ਸਵਾਰ ਸੀ, ਆਸ਼ਕੀ ਦਾ ਵੀ ਤੇ ਚੋਰੀ ਦਾ ਵੀ। ਫਿਰੋਜ਼ਪੁਰ ਦਾ ਰਹਿਣ ਵਾਲਾ ਇਹ ਆਸ਼ਿਕ, ਜਿਸ ਦਾ ਨਾਮ ਹੈ ਰਵਿੰਦਰ ਸਿੰਘ, ਰੋਜ਼ਾਨਾ ਆਪਣੀ ਸਹੇਲੀ ਨੂੰ ਮਿਲਣ ਜਾਂਦਾ ਸੀ, ਆਪਣੀ ਗਰਲਫ੍ਰੈਂਡ ਨੂੰ ਮਿਲਣ ਇਹ ਫਿਰੋਜ਼ਪੁਰ ਤੋਂ ਲੁਧਿਆਣੇ ਜਾਂਦਾ ਸੀ ਤੇ ਆਉਂਦਾ ਆਉਂਦਾ ਰਾਹ ਚੋਂ ਕਿਸੇ ਦੇ ਮੋਟਰਸਾਈਕਲ ਚੋਰੀ ਕਰ ਲਿਆਉਂਦਾ ਸੀ। ਲੁਧਿਆਣਾ, ਮੋਗਾ, ਜਗਰਾਉਂ, ਫਿਰੋਜ਼ਪੁਰ, ਲੁਧਿਆਣਾ, ਇਹਨੇ ਤਾਂ ਕੋਈ ਸ਼ਹਿਰ ਨਹੀਂ ਛੱਡਿਆ ਜਿੱਥੋਂ ਚੋਰੀ ਨਾ ਕੀਤੀ ਹੋਵੇ। ਤੁਸੀਂ ਸੋਚ ਸਕਦੇ ਹੋ, ਅਠਾਰਾਂ ਮੋਟਰਸਾਈਕਲ ਚੋਰੀ ਕੀਤੇ ਇਹਨੇ ਆਸ਼ਿਕ ਨੇ। ਹੁਣ ਇਹਨੂੰ ਆਸ਼ਿਕ ਕਹੀਏ ਜਾਂ ਚੋਰ ਕਹੀਏ, ਭੂਤ ਦੋਨੇ ਚੀਜ਼ਾਂ ਦਾ ਸਵਾਰ ਸੀ, ਆਸ਼ਕੀ ਦਾ ਵੀ ਤੇ ਚੋਰੀ ਦਾ ਵੀ। ਜਦੋਂ ਵੀ ਮਿਲਣ ਜਾਂਦਾ ਸਹੇਲੀ ਨੂੰ, ਹਰ ਵਾਰ ਆਉਂਦਾ ਆਉਂਦਾ ਰਾਹ ਚੋਂ ਕੋਈ ਨਾ ਕੋਈ ਮੋਟਰਸਾਈਕਲ ਜ਼ਰੂਰ ਚੱਕ ਲਿਆਉਂਦਾ ਸੀ, ਜਿਵੇਂ ਕੋਈ ਨਿਸ਼ਾਨੀ ਹੁੰਦੀ ਹੈ। ਹੁਣ ਪੁਲਿਸ ਨੇ ਫੜ ਲਿਆ ਇਹਨੂੰ, ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਜਦੋਂ ਕੀਤਾ ਤਾਂ ਇਹ ਸਾਰਾ ਕੁਝ ਇਹ ਆਰੋਪੀ ਆਪ ਮੰਨਿਆ ਰਵਿੰਦਰ ਸਿੰਘ। ਇਹ ਕਹਿੰਦਾ ਕਿ ਮੈਂ ਸਾਰੀਆਂ ਚੋਰੀਆਂ ਇਦਾਂ ਹੀ ਕੀਤੀਆਂ, ਗਰਲਫ੍ਰੈਂਡ ਨੂੰ ਮਿਲਣ ਜਾਂਦਾ ਤੇ ਆਉਂਦਾ ਆਉਂਦਾ ਰਾਹ ਚੋਂ ਕਿਸੇ ਦਾ ਕੋਈ ਮੋਟਰਸਾਈਕਲ ਜਿੱਥੇ ਖੜਾ ਹੁੰਦਾ ਚੱਕ ਲਿਆਉਂਦਾ। ਚਾਰ ਦਿਨ ਦਾ ਰਿਮਾਂਡ ਪੁਲਿਸ ਨੂੰ ਮਿਲਿਆ ਤੇ ਹੁਣ ਚੰਗੀ ਤਰ੍ਹਾਂ ਦੇ ਨਾਲ ਇਸ ਦੀ ਇੰਟਰੋਗੇਸ਼ਨ ਹੋ ਰਹੀ ਹੈ ਤੇ ਕਈ ਮੋਟਰਸਾਈਕਲ ਇਸ ਨੇ ਦਿਖਾਏ ਨੇ ਕਿ ਇੱਥੋਂ ਚੱਕੇ ਹੈ ਤੇ ਕਈ ਮੋਟਰਸਾਈਕਲ ਪੁਲਿਸ ਨੂੰ ਬਰਾਮਦ ਵੀ ਹੋ ਗਏ ਨੇ ਤੇ ਹੁਣ ਇਸ ਦੇ ਉੱਪਰ ਵੱਡੀ ਕਾਰਵਾਈ ਜਿਹੜੀ ਹੈ ਹੋਣ ਜਾ ਰਹੀ ਹੈ। ਫਿਰੋਜ਼ਪੁਰ ਦਾ ਰਹਿਣ ਵਾਲਾ ਇਹ ਆਸ਼ਿਕ, ਜਿਸ ਦਾ ਨਾਮ ਹੈ ਰਵਿੰਦਰ ਸਿੰਘ, ਰੋਜ਼ਾਨਾ ਆਪਣੀ ਸਹੇਲੀ ਨੂੰ ਮਿਲਣ ਜਾਂਦਾ ਸੀ, ਆਪਣੀ ਗਰਲਫ੍ਰੈਂਡ ਨੂੰ ਮਿਲਣ ਇਹ ਫਿਰੋਜ਼ਪੁਰ ਤੋਂ ਲੁਧਿਆਣੇ ਜਾਂਦਾ ਸੀ ਤੇ ਆਉਂਦਾ ਆਉਂਦਾ ਰਾਹ ਚੋਂ ਕਿਸੇ ਦੇ ਮੋਟਰਸਾਈਕਲ ਚੋਰੀ ਕਰ ਲਿਆਉਂਦਾ ਸੀ। ਲੁਧਿਆਣਾ, ਮੋਗਾ, ਜਗਰਾਉਂ, ਫਿਰੋਜ਼ਪੁਰ, ਲੁਧਿਆਣਾ, ਇਹਨੇ ਤਾਂ ਕੋਈ ਸ਼ਹਿਰ ਨਹੀਂ ਛੱਡਿਆ ਜਿੱਥੋਂ ਚੋਰੀ ਨਾ ਕੀਤੀ ਹੋਵੇ। ਤੁਸੀਂ ਸੋਚ ਸਕਦੇ ਹੋ, ਅਠਾਰਾਂ ਮੋਟਰਸਾਈਕਲ ਚੋਰੀ ਕੀਤੇ ਇਹਨੇ ਆਸ਼ਿਕ ਨੇ। ਹੁਣ ਇਹਨੂੰ ਆਸ਼ਿਕ ਕਹੀਏ ਜਾਂ ਚੋਰ ਕਹੀਏ, ਭੂਤ ਦੋਨੇ ਚੀਜ਼ਾਂ ਦਾ ਸਵਾਰ ਸੀ, ਆਸ਼ਕੀ ਦਾ ਵੀ ਤੇ ਚੋਰੀ ਦਾ ਵੀ। ਜਦੋਂ ਵੀ ਮਿਲਣ ਜਾਂਦਾ ਸਹੇਲੀ ਨੂੰ, ਹਰ ਵਾਰ ਆਉਂਦਾ ਆਉਂਦਾ ਰਾਹ ਚੋਂ ਕੋਈ ਨਾ ਕੋਈ ਮੋਟਰਸਾਈਕਲ ਜ਼ਰੂਰ ਚੱਕ ਲਿਆਉਂਦਾ ਸੀ, ਜਿਵੇਂ ਕੋਈ ਨਿਸ਼ਾਨੀ ਹੁੰਦੀ ਹੈ। ਹੁਣ ਪੁਲਿਸ ਨੇ ਫੜ ਲਿਆ ਇਹਨੂੰ, ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਜਦੋਂ ਕੀਤਾ ਤਾਂ ਇਹ ਸਾਰਾ ਕੁਝ ਇਹ ਆਰੋਪੀ ਆਪ ਮੰਨਿਆ ਰਵਿੰਦਰ ਸਿੰਘ। ਇਹ ਕਹਿੰਦਾ ਕਿ ਮੈਂ ਸਾਰੀਆਂ ਚੋਰੀਆਂ ਇਦਾਂ ਹੀ ਕੀਤੀਆਂ, ਗਰਲਫ੍ਰੈਂਡ ਨੂੰ ਮਿਲਣ ਜਾਂਦਾ ਤੇ ਆਉਂਦਾ ਆਉਂਦਾ ਰਾਹ ਚੋਂ ਕਿਸੇ ਦਾ ਕੋਈ ਮੋਟਰਸਾਈਕਲ ਜਿੱਥੇ ਖੜਾ ਹੁੰਦਾ ਚੱਕ ਲਿਆਉਂਦਾ। ਚਾਰ ਦਿਨ ਦਾ ਰਿਮਾਂਡ ਪੁਲਿਸ ਨੂੰ ਮਿਲਿਆ ਤੇ ਹੁਣ ਚੰਗੀ ਤਰ੍ਹਾਂ ਦੇ ਨਾਲ ਇਸ ਦੀ ਇੰਟਰੋਗੇਸ਼ਨ ਹੋ ਰਹੀ ਹੈ ਤੇ ਕਈ ਮੋਟਰਸਾਈਕਲ ਇਸ ਨੇ ਦਿਖਾਏ ਨੇ ਕਿ ਇੱਥੋਂ ਚੱਕੇ ਹੈ ਤੇ ਕਈ ਮੋਟਰਸਾਈਕਲ ਪੁਲਿਸ ਨੂੰ ਬਰਾਮਦ ਵੀ ਹੋ ਗਏ ਨੇ ਤੇ ਹੁਣ ਇਸ ਦੇ ਉੱਪਰ ਵੱਡੀ ਕਾਰਵਾਈ ਜਿਹੜੀ ਹੈ ਹੋਣ ਜਾ ਰਹੀ ਹੈ।